ਭਾਈ ਜਸਵੀਰ ਸਿੰਘ ਅਨਸਮਨਸ ਮਤਦਈ ਸੰਜੀ ਨੂੰ ਦਸ਼ਮੇਸ਼ ਪੀਰਤਾ ਜੀ ਦੁਆਰਾ ਬਖਸ਼ਿਸ਼ ਨਿਸ਼ਾਨੀ ਸੰਤਾਂ ਦੇ ਦਰਸ਼ਨਾਂ ਲਈ ਗੁਰਦੁਆਰਾ ਗੁਰਨਾਣਕ ਦੇ ਜਨਮ ਅਸਥਾਨੀ ਹਲੋਂ ਤੇ ਸੰਤਾਂ ਵੱਲੋਂ ਡਾਇਮੰਡ ਅਤੇ 골ਡ ਮੈਡਲ ਨਾਲ ਕੀਤਾ ਗਿਆ ਸਨਮਾਨਿਤ ਉਬੀਤੇ ਦਿਨੀ ਭਾਈ ਆਦਮ ਜੀ ਜੋ ਗੁਰੂ ਰਾਮਦਾਸ ਸਾਹਿਬ ਜੀ ਦੇ ਸਮੇਂ ਤੋਂ ਗੁਰੂ ਘਰ ਦੇ ਸੇਵਾਦਾਰ ਹੋਏ ਅਤੇ ਉਹਨਾਂ ਤੋਂ ਬਾਅਦ ਪੀੜੀਦਰ ਪੀੜੀ ਉਹਨਾਂ ਦਾ ਪਰਿਵਾਰ ਗੁਰੂ ਘਰ ਨਾਲ ਜੁੜਿਆ ਰਿਹਾ ਇਸ ਪਰਵਾਰ ਨੂੰ ਭਾਈ ਭਗਤੂ ਕੀ ਵਜੋਂ ਵੀ ਜਾਣਿਆ ਜਾਂਦਾ ਹੈ। ਇਸੇ ਪਰਿਵਾਰ ਵਿੱਚ ਇੱਕ ਵਿਰਾਗਣਮਈ ਦੇਸਾਂ ਜੀ ਹੋਏ ਜੋ ਸਿਮਰਨ ਕਰਦੇ ਦੱਸੋ ਨਾਨਕ ਦਸਮੇਸ਼ ਪਿਤਾ ਜੀ ਨੂੰ ਯਾਦ ਕਰਦ ਕੇ ਕਿ ਗੁਰੂ ਸਾਹਿਬ ਉਸ ਦੇ ਕਾਰਨ ਕਿ ਉਸ ਨੂੰ ਦਰਸ਼ਨ ਦੇਣ ਆਖਰ ਉਸ ਭਾਗਾ ਸਮਾਂ 1606 ਈਸਵੀ ਵਿੱਚ ਆਇਆ ਜਦੋਂ ਗੁਰੂ ਸਾਹਿਬ ਜੀ ਸਾਬੂ ਕੀ ਤਲਵੰਡੀ ਆਏ ਤਾਂ ਉਹਨਾਂ ਨੇ ਪਿੰਡ ਚੱਕ ਫਤਿਹ ਸਿੰਘ ਵਾਲਾ ਨੇੜੇ ਪੁੱਚੋ ਮੰਡੀ ਜ਼ਿਲ੍ਹਾ ਬਠਿੰਡਾ ਵਿਖੇ ਮਾਈ ਦੇਸਾਂ ਜੀ ਨੂੰ ਦਰਸ਼ਨ ਦਿੱਤੇ ਅਤੇ ਆਪਣੇ ਮਹਿਲਾ ਸਮੇਤ 9 ਦਿਨ ਇੱਥੇ ਰਹੇ ਸੇਵਾ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਜੀ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਜਿਵੇਂ ਗੁਰੂ ਸਾਹਿਬ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਫਰਮਾਇਆ ਕਿ ਇਹ ਮੇਰਾ ਘਰ ਹੈ ਇੱਥੇ ਮੇਰੀ ਕਿਰਪਾ ਸਦਾ ਬਣੀ ਰਹੇਗੀ ਅਤੇ ਆਪਣੀ ਦਸਤਾਰ ਮਾਤਾ ਜੀ ਨੇ ਆਪਣੀਆਂ ਖੜਾਵਾ ਅਤੇ ਮਾਤਾ ਸਾਹਿਬ ਕੌਰ ਜੀ ਨੇ ਆਪਣੀ ਜੁੱਤੀ ਜੋੜਾ ਸਾਹਿਬ ਨਿਸ਼ਾਨੀਆਂ ਮਾਤਾ ਜੀ ਨੂੰ ਬਖਸ਼ਿਸ਼ ਕੀਤੀਆਂ ਗੁਰੂ ਸਾਹਿਬ ਨੇ ਫਰਮਾਇਆ ਕਿ ਦਸਤਾਰ ਦੀ ਸੇਵਾ ਸਾਡੀ ਹੀ ਸੇਵਾ ਹੋਵੇਗੀ ਉਹਨਾਂ ਪਵਿੱਤਰ ਨਿਸ਼ਾਨੀਆਂ ਦੀ ਸੇਵਾ ਜੋ ਕਿ ਸਮੇਂ ਵਿੱਚ ਮਾਤਾ ਜੀ ਦੀ ਅੰਸ਼ਮਾਂਸ ਵਿੱਚੋਂ ਪਾ ਜਸਵੀਰ ਸਿੰਘ ਜੀ ਨਿਭਾ ਰਹੇ ਹਨ ਪਾ ਜਸਵੀਰ ਸਿੰਘ ਜੀ ਇੰਨੀ ਦਿਨੀ ਯੂਰਪ ਦੀ ਆਪਣੀ ਪਹਿਲੀ ਫੇਰੀ ਤੇ ਹਲ ਬੀਤੇ ਦਿਨੀ ਪਾਈ ਸਾਹਿਬ ਗੁਰਦੁਆਰਾ ਗੁਰਦਾਨਕ ਦੇਵ ਜੀ ਵਿਆਨਾ ਆਸਟ੍ਰੇਲੀਆ ਵਿਖੇ ਸੰਗਤਾਂ ਨੂੰ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਕਰਵਾਉਣ ਹਿੱਤ ਪਹੁੰਚੇ ਸੰਗਤਾਂ ਵਿੱਚ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ ਕੀਤੀਆਂ ਨਿਸ਼ਾਨੀਆਂ ਪ੍ਰਤੀ ਅਥਾ ਪ੍ਰੇਮ ਅਤੇ ਸ਼ਰਧਾ ਦੇਖਣ ਨੂੰ ਮਿਲੇ ਬਾਬਾ ਮੱਖਣ ਸ਼ਾਲੂ ਬਾਣਾ ਵੈਲਫੇਅਰ ਸੁਸਾਇਟੀ ਆਸਟ੍ਰੇਲੀਆ ਵੱਲੋਂ ਪਾਈ ਸਾਹਿਬ ਨੂੰ ਪਵਿੱਤਰ ਨਿਸ਼ਾਨੀਆਂ ਦੇ ਸਤਕਾਰ ਵਜੋਂ ਡਾਇਮੰਡ ਨਾਲ ਸਤਿਮਾਨ ਕੀਤਾ ਗਿਆ ਅਤੇ ਭਾਈ ਦਲਜੀਤ ਸਿੰਘ ਭਾਈ ਬਲਵਿੰਦਰ ਸਿੰਘ ਦੇ ਪਰਿਵਾਰ ਵੱਲੋਂ ਉਹਨਾਂ ਨੂੰ 골ਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਭਾਈ ਸਾਹਿਬ ਵੱਲੋਂ ਸਮੂਹ ਸੰਤਾਂ ਦਾ ਧੰਨਵਾਦ ਕਰਦੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ ਤੇ ਸਭ ਨੂੰ ਗੁਰਨਾਨਕ ਦੇਵ ਜੀ ਦੇ ਕਾਰਨਾ ਜੁੜਨ ਦਾ ਸੰਦੇਸ਼ ਦਿੰਦਿਆਂ ਵਿਦਾਇਗੀ ਲਈ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਸ਼ਾ ਦੀਆਂ ਬਖਸ਼ਿਸ਼ ਕੀਤੀਆਂ ਮਾਤਾ ਦੇਸਾਂ ਨੂੰ ਨਿਸ਼ਾਨੀਆਂ ਜੋ ਸੰਗਤਾਂ ਦੇ ਦਰਸ਼ਨਾਂ ਲਈ ਜਰਮਨ ਤੋਂ ਆਸਟਰੀਆ ਬਿਆਨਾ ਗੁਰੂ ਨਾਨਕ ਸਾਹਿਬ ਜੋ ਗੁਰਦੁਆਰਾ ਹੈ ਉੱਥੇ ਪਹੁੰਚੀਆਂ ਉੱਥੋਂ ਦੀਆਂ ਸਿੱਖ ਸੰਗਤਾਂ ਵੱਲੋਂ ਬਹੁਤ ਹੀ ਮਾਣ ਸਨਮਾਨ ਬਖਸ਼ੇ ਕੀਤਾ ਗਿਆ ਮੱਖਣ ਸਾਹ ਲਵਾਣਾ ਵੈਲਫੇਅਰ ਸੁਸਾਇਟੀ ਵੱਲੋਂ ਡਾਇਮੰਡ ਨਾਲ ਸਨਮਾਨਿਤ ਕੀਤਾ ਗਿਆ ਔਰ ਦਲਜੀਤ ਸਿੰਘ ਬਲਵਿੰਦਰ ਸਿੰਘ ਉਹਨਾਂ ਪਰਿਵਾਰਾਂ ਮੰਦੋ ਨਾਲ ਮਿਲ ਕੇ 골ਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਨਿਸ਼ਾਨੀਆਂ ਦੇ ਸਤਕਾਰ ਵਜੋਂ ਤੇ ਸਾਰੀਆਂ ਹੀ ਸਿੱਖ ਸੰਗਤਾਂ ਨੇ ਬੜਾ ਪਿਆਰ ਸਤਕਾਰ ਬਖਸ਼ਿਸ਼ ਕੀਤਾ ਤੇ ਗੁਰੂ ਘਰ ਚੱਲ ਰਹੀਆਂ ਸਵਾਮਾਂ ਵਾਸਤੇ ਹੋਰ ਵੀ ਉੱਥੇ ਵੱਧ ਤੋਂ ਵੱਧ ਸੰਬੰਧ ਭੇਜਣ ਦੇ ਵਾਅਦੇ ਕੀਤੇ ਤੇ ਸੰਗਤਾਂ ਬਹੁਤ ਪਿਆਰ ਸਤਿਕਾਰ ਬਖਸ਼ ਰਹੀਆਂ ਕਟਾਣਕੋਟ ਧੰਨਵਾਦ ਸੰਗਤਾਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ